ਅੱਜ ਅਸੀਂ ਖੜੇ ਹੋਏ ਹਾਂ ਸਤਲੁਜ ਦਰਿਆ ਦੇ ਕੰਢੇ ਤੇ ਨੰਗਲ ਡੈਮ ਤੇ। ਅ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਲੈਵਲ ਕਿੰਨਾ ਵੱਧ ਰਿਹਾ ਹੈ ਤੇ ਉਹ ਦੇਖੋ ਸਾਹਮਣੇ ਗੇਟਾਂ ਦਾ ਹਾਲ ਤੁਸੀਂ ਦੇਖ ਸਕਦੇ ਹੋ। ਉਹਨਾਂ ਗੇਟਾਂ ਰਾਹੀਂ ਪਾਣੀ ਨੂੰ ਰਿਲੀਜ਼ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਭਾਖੜੇ 'ਚ ਛੇ ਫੀਟ ਦੂਰ ਖਤਰੇ ਦੀ ਘੰਟੀ ਦੱਸੀ ਜਾ ਰਹੀ ਹੈ। ਬਸ ਖਤਰੇ ਦੀ ਘੰਟੀ ਤੋਂ ਹੁਣ ਛੇ ਫੀਟ ਦੂਰ ਰਹਿ ਗਿਆ ਹੈ ਭਾਖੜਾ ਤੇ ਕੱਲ ਰਾਤ ਅ, ਪਾਣੀ ਰਿਲੀਜ਼ ਕੀਤਾ ਗਿਆ ਸੀ, ਪਹਿਲਾਂ ਸੱਤ ਫੁੱਟ ਦੂਰ ਸੀ ਤੇ ਅ, ਹੁਣ ਕਿਹਾ ਜਾ ਰਿਹਾ ਹੈ ਕਿ ਛੇ ਫੁੱਟ ਦੂਰ ਹੈ। ਇੱਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਪਹਿਲਾਂ ਇਸ ਦਰਿਆ 'ਚ ਅ, ਹੋਰ ਵੀ ਜ਼ਿਆਦਾ ਪਾਣੀ ਹੋ ਗਿਆ ਸੀ ਤੇ ਰਿਲੀਜ਼ ਕਰਨ ਕਰਕੇ ਇੱਥੋਂ ਦੀ ਪਾਣੀ ਘਟ ਗਿਆ ਹੈ ਹੁਣ। ਤੇ ਕੱਲ ਦੀ ਰਾਤ ਦੀ ਵੀ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਕੱਲ ਪੂਰਾ ਦਿਨ ਬਾਰਿਸ਼ ਆਈ ਹੈ ਤੇ ਅੱਜ ਵੀ ਬਾਰਿਸ਼ ਹੋਈ ਜਾਂਦੀ ਹੈ। ਇਸ ਹਿਸਾਬ ਨਾਲ ਹੋਰ ਵੀ ਜ਼ਿਆਦਾ ਪਾਣੀ ਅ, ਦਾ ਲੈਵਲ ਵੱਧ ਸਕਦਾ ਹੈ ਤੇ ਤੁਸੀਂ ਪਿੱਛੇ ਚੈੱਕ ਕਰ ਸਕਦੇ ਹੋ ਕਿ ਕਿੰਨਾ ਪਾਣੀ ਦਾ ਲੈਵਲ ਵੱਧ ਰਿਹਾ ਹੈ ਸਤਲੁਜ ਦਰਿਆ ਵਿੱਚ। ਉਹ ਵੇਖੋ ਸਾਹਮਣੇ ਤੁਸੀਂ ਗੇਟਾਂ ਦਾ ਹਾਲ ਵੀ ਦੇਖ ਸਕਦੇ ਹੋ ਕਿ ਕਿੰਨੇ ਗੇਟ ਉਧਰ ਖੋਲੇ ਹੋਏ ਨੇ। ਅਹ ਇਹ ਨੰਗਲ ਡੈਮ ਤੋਂ ਤੁਹਾਨੂੰ ਕਵਰੇਜ ਕਰਕੇ ਆਪਾਂ ਦੱਸ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਅਹ ਬਾਰਿਸ਼ ਕਿੰਨੀ ਜ਼ਿਆਦਾ ਹੋ ਰਹੀ ਹੈ। ਇਹ ਭਾਖੜੇ ਡੈਮ ਤੋਂ ਇੱਕ ਰਾਹ ਰਾਹੀਂ ਆਉਂਦਾ ਹੈ ਸਤਲੁਜ ਦਰਿਆ ਰਾਹੀਂ ਤੇ ਇਹ ਅਹ ਨੰਗਲ ਡੈਮ ਤੋਂ ਹੁੰਦਾ ਹੋਇਆ ਤਿੰਨ ਭਾਗਾਂ ਵਿੱਚ ਵੰਡਿਆ ਜਾਂਦਾ ਹੈ। ਤੁਸੀਂ ਪਿੱਛੇ ਦੇਖ ਸਕਦੇ ਹੋ ਅਹ ਦੋ ਨਹਿਰਾਂ ਜਾਂਦੀਆਂ ਨੇ ਇੱਥੋਂ ਦੀ ਤੇ ਇੱਕ ਦਰਿਆ ਰਾਹੀਂ ਅਹ ਬਾਬਾ ਉਦੋਂ ਤੋਂ ਹੁੰਦਾ ਹੋਇਆ ਅੱਗੇ ਨੂੰ ਦਰਿਆ ਚਲਾ ਜਾਂਦਾ ਹੈ ਤੇ ਬਹੁਤ ਸਾਰੇ ਪਿੰਡ ਜਿਹੜੇ ਅਹ ਦਰਿਆ ਦੇ ਨਾਲ ਲੱਗਦੇ ਨੇ ਉਹ ਵੀ ਡੁੱਬ ਗਏ ਨੇ ਬਾਰਿਸ਼ ਦੀ ਮਾਰ ਹੇਠ ਤੇ ਪਾਣੀ ਦਾ ਲੈਵਲ ਵਧਣ ਕਾਰਨ ਤੇ ਬਹੁਤ ਸਾਰੇ ਘਰ ਤਬਾਹ ਹੋ ਚੁੱਕੇ ਨੇ ਤੇ ਕਈਆਂ ਦਾ ਸਮਾਨ ਰੁੜ ਗਿਆ ਹੈ। ਇਹ ਬਾਰਿਸ਼ ਦਾ ਹੋਣਾ ਅਹ ਕਈ ਲੋਕਾਂ ਵਾਸਤੇ ਤਾਂ ਬਹੁਤ ਜ਼ਿਆਦਾ ਵਧੀਆ ਹੈ, ਪਰ ਅਹ ਕਿਸਾਨਾਂ ਵੀਰਾਂ ਵਾਸਤੇ ਜਿਨ੍ਹਾਂ ਦੇ ਘਰ ਤਬਾਹ ਹੋ ਗਏ ਉਹਨਾਂ ਲਈ ਬਹੁਤ ਜ਼ਿਆਦਾ ਗਲਤ ਆ। ਬਾਕੀ ਹੁਣ ਰੱਬ ਹੀ ਰਾਖਾ ਹੈ। ਅਹ ਤੁਹਾਨੂੰ ਆਪਾਂ ਭਾਖੜੇ ਦੇ ਸਟੈਟਸ ਵੀ ਥੱਲੇ ਮੈਂਸ਼ਨ ਕਰਕੇ ਦੱਸ ਰਹੇ ਹਾਂ ਤੇ ਸਾਈਡ ਤੇ ਵੀ ਇੱਕ ਸਕਰੀਨਸ਼ਾਟ ਲੱਗਿਆ ਹੋਊਗਾ ਭਾਖੜੇ ਦੇ ਸਟੈਟਸ ਦਾ, ਤੁਸੀਂ ਉਹ ਵੀ ਦੇਖ ਸਕਦੇ ਹੋ। ਮੈਂ ਹਰਜੋਤ ਸਿੰਘ, ਕੈਮਰਾਮੈਨ ਮਨਜੀਤ ਸਿੰਘ ਦੇ ਨਾਲ, ਜੁੜੇ ਰਹੋ ਸਾਡੇ ਚੈਨਲ ਦੇ ਨਾਲ।